ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਕੇ ਆਏਗੇ ਬਿਲਕੁਲ ਤੰਦਰੁਸਤ ਨੇਗੇ ਬਿਲਕੁਲ ਫਿੱਟ ਨੇਗੇ ਔਰ ਮੈਂ ਸਭ ਦਾ ਚੰਦ ਮਿੰਟਾਂ ਦੇ ਵਿੱਚ ਉਹਨਾਂ ਨੂੰ ਡਾਕਟਰ ਸਾਹਿਬਾਨ ਡਿਚਾਰਜ ਕਰਨ ਵਾਲੇ ਨੇਗੇ ਬਿਲਕੁਲ ਤੰਦਰੁਸਤ ਨੇਗੇ ਆ ਕੇ ਮੈਂ ਪੰਜਾਬ ਦਾ ਜਿਹੜਾ ਕੰਮ ਆ ਉਹ ਦੁਬਾਰਤੋਂ ਸਟਾਰਟ ਕਰਨਗੇ ਕਿਉਂਕਿ ਲਗਾਤਾਰ ਵੈਸੇ ਤਾਂ ਮੈਂ ਦੇਖਿਆ ਅੱਜ ਕੱਲ ਪਰਸੋਂ ਕੁਝ ਫੈਲਾ ਜਿਹੜੀਆਂ ਮੇਰੇ ਡਿਪਾਰਟਮੈਂਟ ਦੀਆਂ ਸੀ ਜਦੋਂ ਮੈਂ ਸੀਐਮ ਸਾਹਿਬ ਨੂੰ ਭੇਜੀਆਂ ਕੱਲ ਉਹ ਦਸਖਤ ਕਰਕੇ ਮਾਨਜੋਗ ਸੀਐਮ ਸਾਹਿਬ ਨੇ ਵਾਪਸ ਭੇਜੀਆਂ ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ ਚਾਹੇ ਉਹਨਾਂ ਦੀ ਸਿਹਤ ਥੋੜੀ ਬਹੁਤੀ ਖਰਾਬ ਸੀ ਉਹਦੇ ਖਰਾਬ ਹੁੰਦੇ ਹੋਏ ਵੀ ਪੰਜਾਬ ਦਾ ਕਿੰਨਾ ਵੱਡਾ ਦਰਦ ਆ ਕਿ ਉਹ ਫਾਈਲਾ ਹਸਪੀਟਲ 'ਚ ਵੀ ਜਿਹੜੀਆਂ ਲਗਾਤਾਰ ਪਾਸ ਕਰੀ ਜਾ ਰਹੇ ਨੇ ਕਿ ਉਥੇ ਹਸਪੀਟਲ 'ਚ ਬੈਠ ਕੇ ਵੀ ਲਗਾਤਾਰ ਕੰਮ ਕਰ ਰਹੇ ਨੇ ਕਿ ਸੋ ਬਹੁਤ ਜਲਦੀ ਸੀਐਮ ਸਾਹਿਬ ਜਿਹੜੇ ਨੇਗੇ ਉਹ ਡਿਸਚਾਰਜ ਹੋ ਰਹੇ ਨੇਗੇ ਔਰ ਆਪਣੇ ਘਰ ਪਹੁੰਚ ਰਹੇ ਨੇ ਅੱਜ ਡਿਸਚਾਰਜ ਕਰ ਦਿੱਤੇ ਗਏ ਬਿਲਕੁਲ ਜੀ ਚੰਦ ਮਿੰਟਾਂ ਬਾਅਦ ਅਨਜੋਗ ਸੀਐਮ ਸਾਹਿਬ ਨੇ ਚਾਰਜ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹਾਂ ਗੱਲਬਾਤ ਕਿਸ ਤਰੀਕੇ ਦੀ ਹੋਈ ਮੈਂ ਬਹੁਤ ਹੀ ਸਾਡਾ ਮੈਂ ਤਾਂ ਹਰਜੋਤ ਬੈਂਸ ਤੇ ਸੰਮਾ ਸਾਹਿਬ ਨਾਲ ਗੱਲ ਕਰ ਰਿਹਾ ਸੀ ਜਦੋਂ ਅਸੀਂ ਜਾ ਰਹੇ ਸੀਗੇ ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ ਸਾਰੀ ਦੂਰ ਕਰਤੀ ਅਨਜੋਗ ਸੀਐਮ ਸਾਹਿਬ ਬਹੁਤ ਚਰਬੀ ਕਲਾ ਚਰੇਗੇ ਸਨੋ ਸਾਹਿਬ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਖਾਸ ਉਹਨਾਂ ਨਾਲ ਬਸ ਅਬ ਇਕੱਠੇ ਹੈ ਪੂਰੀ ਜੜਦੀ ਗਲਾਚ ਆ ਰਹਾ ਥੋੜੀ ਦੇਰ ਕੇ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ ਵੈਸੇ ਕੰਮ ਉਹਨਾਂ ਨੇ ਹਸਪਤਾਲ ਜੀ ਬੰਦਰੀ ਕੀਤਾ ਸੀ ਮਤਲਬ ਜਿਵੇਂ ਜਿਵੇਂ ਜੋ ਫਾਈਲ आएगी ਉਹ ਇੱਥੇ ਹੁੰਦਿਆ ਹੋਏ ਵੀ ਕੱਲ ਵੀ ਕਲੀਅਰ ਕੀਤੀ ਉਹਨਾਂ ਨੇ ਸੋ ਬਿਲਕੁਲ ਠੀਕ ਨੇ ਤਾਂ ਮੁੱਖ ਮੰਤਰੀ 500 ਮਿਲੀਅਨ ਰੁਪਏ ਮੈ ਗਈ ਹੈ ਹਸਪਤਾਲ ਤੋਂ ਹੰਦੀ ਮਰ ਗਈ ਹੈ ਸਤਿਮੰਤ ਮੰਤਰੀ ਆਪਣੇ ਘਰ ਘਰ ਰਵਾਨਾ ਹੋ ਰਹੇ ਨੇ ਕਾਫੀ ਸ਼ਰੋਗ ਨਿਭਾ ਰਹੇ ਨੇ ਕਾਫੀ ਕਿਰਦਾਰ ਨੇ ਬਾਰੇ ਨੇ ਰਵਾਨਾ ਹੋ ਵੀਰਾ ਬੜੇ ਸਿਰ ਤੇ ਕਹਿ ਪਾਈ